ਇੱਕੀਵੀਂ ਸਦੀ ਦੇ ਵਿੱਚ ਅਸੀਂ ਜਿੰਨੀ ਮਰਜ਼ੀ ਤਰੱਕੀ ਦੀ ਗੱਲ ਕਰ ਲਈਏ, ਅਸੀਂ ਅਗਾਂਹਵਧੂ ਸੋਚ ਦੇ ਮਾਲਕ ਹੋਣ ਦੀ ਗੱਲ ਕਰ ਲਈਏ, ਬਦਲਾਅ ਦੀ ਗੱਲ ਕਰ ਲਈਏ, ਬਹੁਤ ਕੁਝ ਬਦਲਿਆ ਹੈ, ਲੇਕਿਨ ਕੁਝ ਚੀਜ਼ਾਂ ਨੇ ਉਹ ਬਿਲਕੁਲ ਵੀ ਨਹੀਂ ਬਦਲ ਰਹੀਆਂ। ਉਹ ਹੈ ਅੱਜ ਵੀ ਅਸੀਂ ਸਵਾਲ ਖੜਾ ਕਰ ਰਹੇ ਹਾਂ ਸਮਾਜ ਦੇ ਅੱਗੇ ਕਿ ਕਿਸ ਤਰੀਕੇ ਦੇ ਨਾਲ ਲੜਕੀਆਂ ਦੀ, ਔਰਤਾਂ ਦੀ ਜਿਹੜੀ ਸੁਰੱਖਿਆ ਹੈ, ਉਸ ਦੇ ਲਈ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕਿਉਂ ਨਹੀਂ ਕੀਤੇ ਜਾ ਰਹੇ। ਸੋ ਇਹੋ ਜਿਹਾ ਹੀ ਇੱਕ ਕੇਸ ਜਿਹੜਾ ਹੈ ਉਹ ਲਲੀਆਂ ਕਲਾਂ ਦੇ ਵਿੱਚ ਦਰਜ ਹੋਇਆ ਹੈ, ਜਿਸ ਦੇ ਤਹਿਤ ਇੱਕ ਨਾਬਾਲਗ ਲੜਕੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਔਰ ਇਸ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ, ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇਹ ਕੰਮ ਕੀਤਾ ਗਿਆ ਔਰ ਉਸ ਦੀ ਮਦਰ ਨੇ, ਲੜਕੀ ਦੀ ਮਦਰ ਨੇ ਇਹ ਕੇਸ ਜਿਹੜਾ ਹੈ ਉਹ ਦਰਜ ਕਰਵਾਇਆ। ਦੱਸਣਯੋਗ ਹੈ ਕਿ ਅ, ਇਸੇ ਮਹੀਨੇ ਗਿਆਰਾਂ ਅਕਤੂਬਰ ਨੂੰ ਉਸ ਲੜਕੀ ਨੂੰ ਪੇਟ ਦੇ ਵਿੱਚ ਦਰਦ ਦੀ ਸ਼ਿਕਾਇਤ ਕਰਦਿਆਂ ਤੇ ਬਾਅਦ ਵਿੱਚ ਉਸਨੇ ਲੜਕੇ ਨੂੰ ਜਨਮ ਦਿੱਤਾ ਹੈ। ਸੋ ਸਵਾਲ ਸਾਡੇ ਸਾਰਿਆਂ ਦੇ ਅੱਗੇ ਖੜਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਹਰਕਤਾਂ, ਇਹ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਨੇ ਸਮਾਜ ਦੇ ਵਿੱਚ ਰਹਿੰਦਿਆਂ ਵਿਚਰਦਿਆਂ ਕੀਤੀਆਂ ਜਾ ਰਹੀਆਂ ਨੇ ਔਰ ਇਹਨਾਂ ਨੂੰ ਠੱਲ ਪਾਉਣ ਲਈ ਕਿਹੜੇ-ਕਿਹੜੇ ਕਦਮ ਜਿਹੜੇ ਨੇ ਉਹ ਉਠਾਏ ਜਾ ਸਕਦੇ ਨੇ। ਸੋ ਇਸ ਸੰਬੰਧਿਤ ਕੇਸ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ। ਲੜਕੀ ਦੀ ਮਾਂ ਲਖਵਿੰਦਰ ਕੌਰ ਦੇ ਵੱਲੋਂ ਜਦੋਂ ਸ਼ਿਕਾਇਤ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਉਹ ਘਰ ਵਿੱਚ ਨਹੀਂ ਸਨ ਤੇ ਇੱਕੀ ਬਾਈ ਸਾਲ ਦੇ ਅਣਪਛਾਤੇ ਵਿਅਕਤੀ ਉਹਨਾਂ ਦੇ ਘਰ ਦੇ ਵਿੱਚ ਆਏ। ਡੀਐਸਪੀ ਦਪਿੰਦਰਪਾਲ ਸਿੰਘ ਤੇ ਥਾਣਾ ਮੁਖੀ ਕਰਮਜੀਤ ਸਿੰਘ ਜਿਹੜਾ ਹੈ ਉਹਨਾਂ ਨੇ ਕੇਸ ਦਰਜ ਕਰ ਲਿਆ ਹੈ ਔਰ ਉਹਨਾਂ ਨੇ ਦੱਸਿਆ ਹੈ ਕਿ ਮੁਲਜ਼ਮ ਦੀ ਗ੍ਰਿਫਤਾਰੀ ਅਜੇ ਬਾਕੀ ਹੈ, ਲੇਕਿਨ ਬਹੁਤ ਕੁਝ ਬਾਕੀ ਹੈ ਅਜੇ ਵੀ ਕਿ ਇਹ ਸਵਾਲ ਕਿਉਂ ਤੇ ਕਿਉਂ ਖੜਾ ਕੀਤਾ ਜਾ ਰਿਹਾ ਹੈ, ਇਹੋ ਜਿਹੀ ਐਕਟੀਵਿਟੀਜ਼ ਕਿਉਂ ਹੋ ਰਹੀਆਂ ਨੇ ਔਰ ਕਿੱਥੇ ਕਮੀ ਹੈ। ਸੋ ਇਹ ਸਵਾਲ ਹਮੇਸ਼ਾ ਤੇ ਹਮੇਸ਼ਾ ਖੜਾ ਰਹੇਗਾ ਜਦੋਂ ਤੱਕ ਇਹੋ ਜਿਹੇ ਕੇਸਿਸ ਜਿਹੜੇ ਨੇ ਉਹ ਹੋਣੇ ਬੰਦ ਨਾ ਹੋ ਜਾਣ।